ਮੇਰਾ ਨਾਮ ਗੁਰਸਿਮਰਨਜੀਤ ਸਿੰਘ, ਮੈਂ ਮੀਰਾਕੋਟ ਚੌਂਕ ਦਾ ਰਹਿਣ ਵਾਲਾ। ਮੇਰਾ ਮਕਬੂਲਪੁਰੇ ਰੋਡ ਪੀਰਾਂ ਵਾਲੀ ਜਗ੍ਹਾ ਦੇ ਲਾਗੇ ਅੱਜ ਹੁਣੇ ਬਾਰਾਂ ਬਾਰਾਂ ਸਵਾ ਬਾਰਾਂ ਦੇ ਵਿੱਚ ਕਿਸੇ ਨੇ ਮੋਬਾਈਲ ਖੋਹ ਲਿਆ ਅਤੇ ਉਹ ਇੱਕਦਮ ਮੇਰੀ ਜੇਬ ਦੇ ਵਿੱਚੋਂ ਖੋਹ ਕੇ ਲੈ ਗਏ, ਜੋ ਕਿ ਮੈਂ ਉਹਨਾਂ ਦਾ ਪਿੱਛਾ ਕਰਦਾ ਰਹਿ ਗਿਆ, ਪਰ ਉਹ ਇੱਧਰ ਨੂੰ ਸੌਫਟੀ ਰੋਡ ਵਾਲੀ ਸਾਈਡ ਤੋਂ ਓਪੋਜਿਟ ਸਾਈਡ ਮੁੜ ਕੇ ਪਤਾ ਨਹੀਂ ਕਿੱਥੇ ਚਲੇ ਗਏ। ਅਤੇ ਇਸ ਕਰਕੇ ਮੇਰੀ ਸ਼ਕਲ ਨਹੀਂ ਸਰ, ਉਹਨਾਂ ਦੇ ਮੂੰਹ ਢੱਕੇ ਹੋਏ ਸੀ, ਸ਼ਕਲ ਚੰਗੀ ਤਰ੍ਹਾਂ ਨਹੀਂ ਯਾਦ, ਥੋੜ੍ਹਾ ਬਹੁਤਾ ਸਰੀਰ ਦਾ ਪਤਾ।
ਤੁਸੀਂ ਉਹਨਾਂ ਸ਼ਕਲਾਂ ਵੇਖੀਆਂ?
ਕੱਪੜੇ ਕਿਹੋ ਜਿਹੇ ਪਾਏ?
ਕੱਪੜੇ ਉਹਨਾਂ ਨੇ ਔਰੇਂਜ ਕਲਰ ਦੇ ਪਾਏ ਅਤੇ ਚਿੱਟੇ ਕਲਰ ਦਾ, ਸੰਤਰੀ ਕਲਰ ਦਾ ਮੂੰਹ ਦੇ ਉੱਤੇ ਪਰਨਾ ਲਪੇਟਿਆ, ਮੂੰਹ ਸਿਰ 'ਤੇ ਪਰਨਾ।
ਕਨਵੈਂਸ ਕਿਹੜੀ ਸੀ ਉਹਨਾਂ ਕੋਲ?
ਅਤੇ ਕਨਵੈਂਸ ਸਰ, ਕਨਵੈਂਸ ਦਾ ਵੀ ਧਿਆਨ ਨਹੀਂ, ਮੋਟਰਸਾਈਕਲ ਮੋਟਰਸਾਈਕਲ
ਗੱਡੀ ਤੇ ਹੀ ਕਿ ਫੋਰ ਵੀਲਰ ਤੇ ਹੀ?
ਮੋਟਰਸਾਈਕਲ ਨੰਬਰ ਵੇਖਿਆ ਤੁਸੀਂ?
ਹਾਂਜੀ। ਨੰਬਰ ਨਹੀਂ ਸਰ ਵੇਖਿਆ। ਉਹਨਾਂ ਨੇ ਸਿਰ 'ਤੇ ਪਰਨਾ, ਸਿਰ 'ਤੇ ਮੋਨੇ ਹੀ ਵਾਲ ਕੱਟੇ ਸੀ, ਪਰ ਸਿਰ 'ਤੇ ਉਸ ਤਰ੍ਹਾਂ ਪਰਨਾ ਰੱਖਿਆ ਇਸ ਲਪੇਟਿਆ।
ਤੇ ਤੁਸੀਂ ਕੋਈ ਕੰਪਲੇਂਟ ਕੀਤੀ ਹੁਣ?
ਮੈਂ ਕੰਪਲੇਂਟ ਲਿਖਾਈ ਇੱਕ ਸੌ ਬਾਰਾਂ 'ਤੇ, ਹੁਣੇ ਪੁਲਿਸ ਆ ਰਹੀ ਹੈ ਅਤੇ ਉਹ ਆਪਣਾ ਕਰੇਗੀ, ਦੇ ਦੇਖੋ ਕੀ ਕਰਦੇ ਅੱਗੇ।
ਤੁਸੀਂ ਦੇਖ ਸਕਦੇ ਹੋ ਕਿ ਤੁਸੀਂ ਦੇਖ ਸਕਦੇ ਹੋ ਕਿ ਇਹ ਜਲੰਧਰ ਰੋਡ ਜਿਹੜਾ ਕਿ ਸੋਫਟੀ ਸੜਕ ਆ, ਲਾਈਟਾਂ ਦੇ ਨਾਲ ਕੈਮਰਾ ਲੱਗਾ ਔਰ ਨਾਲ ਡੈਂਟਲ ਕਾਲਜ ਆ ਤੇ ਮਾਲ ਰੋਡ ਦੋ ਸੌ ਮੀਟਰ ਦੂਰੀ ਦੇ ਉੱਤੇ ਜਿਹੜਾ ਖੋਹ ਹੋਈ ਆ ਬੈਟਰੀ ਰਿਕਸ਼ੇ ਦੇ ਉੱਤੇ, ਔਰ ਦੋ ਜਣੇ ਜਿਹੜੇ ਕਿ ਮੋਟਰਸਾਈਕਲ ਤੇ ਕੇਸਰੀ ਰੰਗ ਦੇ ਉਹਨਾਂ ਨੇ ਸ਼ਰਟ ਪਾਈ ਸੀ। ਹਾਂਜੀ ਸਰ, ਜਿਹੜਾ ਅੱਜ ਮੋਬਾਈਲ ਦੀ ਖੋਹ ਹੋਈ ਹੈ ਮਾਲ ਰੋਡ ਦੇ ਉੱਤੇ, ਤੇ ਇਹਨਾਂ ਬਾਰੇ ਕੀ ਕਹਿਣਾ?
ਠੀਕ ਹੈ।
ਇਹ ਮੈਸੇਜ ਮਿਲਿਆ ਸਾਨੂੰ, ਅਸੀਂ ਦੋ ਚਾਰ ਮਿੰਟ 'ਚ ਪਹੁੰਚ ਗਏ ਹਾਂ ਮੌਕੇ ਤੇ। ਦਰਖਾਸਤ ਮਿਲੀ ਆ, ਹੁਣ ਕਾਰਵਾਈ ਕਰਦੇ ਆ, ਜੋ ਮਿਲਿਆ ਤੇ ਜਲਦੀ ਤੋਂ ਜਲਦੀ ਰਿਕਵਰ ਕਰਾਂਗੇ। ਠੀਕ ਹੈ ਜੀ।
ਸਰ, ਜਿਸ ਤਰ੍ਹਾਂ ਕਿ ਇੱਥੇ ਕੈਮਰਾ ਲੱਗਾ ਤੇ ਇਹ
ਕੋਈ ਨਹੀਂ, ਕੈਮਰੇ ਵੇਖਾਂਗੇ, ਇਹਨਾਂ ਤੋਂ ਹੀ ਟਰੇਸ ਹੋਣਾ, ਕੈਮਰਿਆਂ ਤੋਂ ਹੋਊਗਾ, ਮੋਬਾਈਲ ਦੇ ਈ ਐਮ I number ਤੋਂ ਹੋਊਗਾ।
ਤੇ ਸਰ, ਅਸੀਂ ਬੜੇ ਧੰਨਵਾਦ ਕਿ ਤੁਸੀਂ ਟਾਈਮ ਤੇ ਪਹੁੰਚੇ ਤੇ ਤੁਸੀਂ ਆਪਣਾ ਨਾਮ ਦੱਸ ਦਿਓ, ਆਪਣਾ ਨਾਮ ਦੱਸ ਦਿਓ ਜੀ।
ਜ਼ਰੂਰ। ਕੋਈ ਨਹੀਂ, ਇਹ ਤੇ ਏ ਐਸ I Sukhdev Singh, ਥਾਣਾ ਮੋਹਕਮਪੁਰਾ।
ਹਾਂ, ਠੀਕ ਹੈ ਜੀ।
ਇਹ ਤੇ ਸਾਡਾ ਫਰਜ਼ ਹੈ ਜੀ।
ਨਹੀਂ ਨਹੀਂ ਸਰ, ਬਹੁਤ ਧੰਨਵਾਦ ਮੀਡੀਆ।